ਬੋਲੇ ਸੋ ਨਿਹਾਲ।
ਇਹ 13-14 ਕਿਲੋਮੀਟਰ ਦਾ ਜਿਹੜਾ ਤੁਸੀਂ ਦੇਖ ਰਹੇ ਟਰਾਲੀਆਂ ਲੱਗੀਆਂ ਲਗਾਤਾਰ, ਇਹਨਾਂ ਨੂੰ ਅੱਜ 20,000 ਲੀਟਰ ਡੀਜ਼ਲ ਜਿਹੜਾ ਉਹ ਇਹਨਾਂ ਨੂੰ ਦਿੱਤਾ ਤੇ ਉਹਦੇ ਵਿੱਚੋਂ ਕੁਛ ਹਿੱਸਾ ਅੱਜ ਦੇ ਦਿੱਤਾ, ਕਿਉਂਕਿ ਹੁਣ ਨਾਲ ਦੀ ਨਾਲ ਕਾਰ ਚੱਲੀ ਜਾਣਗੇ। ਕਿਤੇ ਰਾਹਤਾਂ ਦੀ ਲੋੜ ਹੁੰਦੀ, ਸ਼੍ਰੋਮਣੀ ਕਮੇਟੀ ਹਮੇਸ਼ਾ ਮੋਹਰੇ ਹੁੰਦੀ, ਚਾਹੇ ਬਾਕੀ ਸਟੇਟਾਂ 'ਚ ਹੋਵੇ ਤੇ ਚਾਹੇ ਆਪਣੇ ਸਟੇਟ 'ਚ ਹੋਵੇ। 23 'ਚ ਵੀ ਇੱਥੇ ਇਦਾਂ ਚੱਲਿਆ ਸੀ ਕੰਮ।
ਅਸੀਂ ਗਿਣਤੀ ਮਿਣਤੀ ਨਹੀਂ ਕੋਈ ਦੱਸ ਸਕਦੇ ਕਿ ਕਿੰਨੀ ਕੁ ਸਾਨੂੰ ਇਮਦਾਦ ਦਿੱਤੀ ਜਾ ਰਹੀ ਆ। 20,000 ਲੀਟਰ ਅਸੀਂ ਆਖਿਆ ਸੀ ਤੇ 20 ਤੋਂ ਵੀ ਉਹ ਆਂਹਦੇ ਜੋ ਜਿੰਨਾ ਤੁਸੀਂ ਕਹੋ ਉਦੋਂ ਵੀ ਵੱਧ ਕਰ ਦਿਆਂਗੇ।
ਇਸ ਟਾਈਮ ਅਸੀਂ ਖੜੇ ਹਾਂ ਪਿੰਡ ਆਹਲੀ ਕਲਾਂ, ਜਿੱਥੋਂ ਕਿ ਬੰਨ੍ਹ ਟੁੱਟਾ ਸੀਗਾ, ਤੇ ਇਸ ਟਾਈਮ ਸ਼੍ਰੋਮਣੀ ਅਕਾਲੀ ਦਲ ਦੇ ਸਿਰਮੌਰ ਸੰਸਥਾ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਇੱਥੇ ਪਹੁੰਚੇ ਨੇ ਹੜ੍ਹ ਪੀੜਤਾਂ ਦੀ ਸਹਾਇਤਾ ਲੈ ਕੇ, ਡੀਜ਼ਲ ਤੇ ਹੋਰ ਵੀ ਕਈ ਲਗਾਤਾਰ ਜਿਹੜੀਆਂ ਇੱਥੇ ਪ੍ਰਬੰਧ ਕਰ ਰਹੇ ਨੇ। ਆਓ ਗੱਲਬਾਤ ਕਰਦੇ ਹਾਂ। ਪ੍ਰਧਾਨ ਸਾਹਿਬ, ਲਗਾਤਾਰ SGPC ਵੱਲੋਂ ਉਪਰਾਲੇ ਕੀਤੇ ਜਾ ਰਹੇ, ਅੱਜ ਕਿਹੜਾ ਉਪਰਾਲਾ ਕੀਤਾ ਗਿਆ ਹੜ੍ਹ ਪੀੜਤਾਂ ਲਈ?
ਜਦੋਂ ਦੇ ਇਹ ਸਾਰੇ ਕਾਰਜ ਪ੍ਰਕੋਪੀ ਦੇ ਸ਼ੁਰੂ ਹੋਏ ਆ, ਉਸੇ ਦਿਨ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਢਲੇ ਤੌਰ ਤੇ ਲੋਕਾਂ ਨੂੰ ਪਾਣੀ, ਲੰਗਰ ਆਦਿ ਤੇ ਸੁੱਕਾ ਦੁੱਧ ਤੇ ਹੋਰ ਲੋਕਾਂ ਦੇ ਬਚਾਅ ਕਾਰਜਾਂ ਦੇ ਵਿੱਚ ਅਸੀਂ ਆਪਣਾ ਸ਼ੁਰੂ ਕਰ ਦਿੱਤਾ ਸੀ ਇਹ ਕਾਰਜ। ਜਿਉਂ-ਜਿਉਂ ਹੁਣ ਪਾਣੀ ਘਟੀ ਜਾਂਦਾ ਤੇ ਮੈਂ ਆਪ ਵੀ ਦੇਖਦਾ, ਭਾਵੇਂ ਬੰਨ੍ਹ ਉਧਰ ਆਪਣੇ ਡੇਰਾ ਬਾਬਾ ਨਾਨਕ ਅਤੇ ਰਮਦਾਸ ਵਾਲੇ ਪਾਸੇ ਵੀ ਟੁੱਟੇ, ਪਰ ਆਹ ਜਿਹੜਾ ਆ ਇਹ ਕੋਈ ਧੁੱਸੀ ਬੰਦ ਲੰਬਾ 32-35 ਕਿਲੋਮੀਟਰ ਦਾ ਏਰੀਆ ਤੇ ਸਾਰੇ ਜਿੰਨੇ ਪਿੰਡ ਇਸ ਏਰੀਏ ਦੇ ਜ਼ਮੀਨ ਜਿਹੜੀ ਆ ਬਹੁਤ ਸਾਰੀ ਮਤਲਬ ਹਜ਼ਾਰਾਂ ਏਕੜਾਂ 'ਚ ਪ੍ਰਭਾਵਿਤ ਹੋਈ ਆ। ਆਹ ਹੁਣ ਜਿੱਥੇ ਆਪਾਂ ਖੜ੍ਹੇ ਆ ਆਹਲੀ ਕਲਾਂ, ਇਹ ਕਿਉਂਕਿ ਜੇ 3-4 ਫੇਜ਼ ਆ ਇਹਨਾਂ ਦੇ, ਇਹ 13-14 ਕਿਲੋਮੀਟਰ ਦਾ ਜਿਹੜਾ ਤੁਸੀਂ ਦੇਖ ਰਹੇ ਟਰਾਲੀਆਂ ਲੱਗੀਆਂ ਲਗਾਤਾਰ, ਇਹਨਾਂ ਨੂੰ ਅੱਜ 20,000 ਲੀਟਰ ਡੀਜ਼ਲ ਜਿਹੜਾ ਉਹ ਇਹਨਾਂ ਨੂੰ ਦਿੱਤਾ ਤੇ ਉਹਦੇ ਵਿੱਚੋਂ ਕੁਛ ਹਿੱਸਾ ਅੱਜ ਦੇ ਦਿੱਤਾ, ਕਿਉਂਕਿ ਹੁਣ ਨਾਲ ਦੀ ਨਾਲ ਕਾਰ ਚੱਲੀ ਜਾਣਗੇ, ਇਸ ਤਰ੍ਹਾਂ ਚੱਲੂਗਾ। ਤੇ ਟੋਟਲ ਇਸੇ ਬੰਨ੍ਹ ਦੇ ਤੋੜ ਤੱਕ ਜਿਹੜੇ ਵਿੱਚ ਵਿੱਚ ਹੈਗੇ ਫੇਸ ਜਿਹੜੇ ਚੱਲਦੇ ਆ, ਉਹ 38,000 ਲੀਟਰ ਤੇਲ ਅੱਜ ਇਹਨਾਂ ਨੂੰ ਦਿੱਤਾ ਗਿਆ। ਤੇ ਆ ਸੰਘਰਾਣੇ ਤੋਂ ਕੁਲਦੀਪ ਸੋਹਣੀ ਆਏ ਆ,
ਸਾਂਗਰਾ।
ਸਾਂਗਰਾ ਮੰਡ ਬਾਊਪੁਰ ਦੇ ਹੈ ਜੀ।
ਚਲੋ ਇਹਨਾਂ ਨੂੰ ਵੀ ਅੱਜ ਇਹ 38,000 ਤੋਂ ਇਲਾਵਾ 3,000 ਲੀਟਰ ਉਹ ਸਕੱਤਰ ਸਾਹਿਬ ਨੂੰ ਮੈਂ ਕਿਹਾ ਵੀ ਉਹ ਇਹਨਾਂ ਨੂੰ ਮੁਹੱਈਆ ਕਰਾਓ, ਬਾਕੀ ਜਿਹੜੀ ਲੋੜ ਹੋਈ ਫਿਰ ਉਹ ਵੀ ਇਹਨਾਂ ਦੀ ਪੂਰੀ ਕਰਾਂਗੇ।
ਪ੍ਰਧਾਨ ਜੀ, ਮੈਂ ਐਪਲੀਕੇਸ਼ਨ ਸਕੱਤਰ ਸਾਹਿਬ ਨੂੰ ਭੇਜਤੀਆਂ ਹੋਈਆਂ ਸਾਰੀਆਂ।
ਸੋ ਅੱਜ ਪਹਿਲਾ ਸਾਡਾ ਪਹਿਲਾ ਜਿਹੜਾ ਸਾਡਾ ਅੱਜ ਕਾਰਜ ਆ ਉਹ ਕੇਵਲ ਤਾਂ ਕੇਵਲ ਇਹ ਜਿਹੜੇ ਬੰਨ੍ਹ ਆ, ਭਾਵੇਂ ਫਰਜ਼ ਤਾਂ ਹੁੰਦਾ ਸਰਕਾਰਾਂ ਦਾ ਹੀ, ਪਰ ਸਰਕਾਰਾਂ ਜਿਹੜੀਆਂ ਹੁਣ ਸੌਂ ਗਈਆਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੋਕਾਂ ਦੇ ਦਸਵੰਧ ਦੇ ਨਾਲ ਦੁਕਾਨਾਂ ਦੇ ਕਿਰਾਏ ਕੋ ਹੋਰ ਕਾਰਜ ਗੋਲਕਾਂ ਦੇ ਜਿਹੜੇ ਦਸਵੰਧ ਉਹਦੇ ਨਾਲ ਚੱਲਦੀ ਆ। ਤੇ ਅੱਜ ਅਸੀਂ ਕਰਤਾ।
SGPC ਵੀ ਇੱਕ ਖਾਲਸਾ ਸਰਕਾਰੀ ਆ।
ਦੇਖੋ ਆਪਾਂ ਕਹਿ ਦਿੰਨੇ, ਦੇਖੋ ਕਿਉਂਕਿ ਇਹ ਜੇ ਆਪਾਂ ਕਈ ਵਾਰ ਕਹਿ ਦਿੰਨੇ ਕਿੰਨਾ ਕੁ ਬਜਟ ਆ, ਇਹਦੇ ਵਸੀਲੇ ਬੜੇ ਸੀਮਤ ਆ। ਸਰਕਾਰ ਦੇ ਬਜਟ ਤੋਂ 0.9% ਆ।
ਮਤਲਬ 1% ਵੀ ਨਹੀਂ ਬਣਦਾ। ਪਰ ਫਿਰ ਵੀ ਜਦੋਂ ਕਿਤੇ ਰਾਹਤਾਂ ਦੀ ਲੋੜ ਹੁੰਦੀ, ਸ਼੍ਰੋਮਣੀ ਕਮੇਟੀ ਹਮੇਸ਼ਾ ਮੋਹਰੇ ਹੁੰਦੀ, ਚਾਹੇ ਬਾਕੀ ਸਟੇਟਾਂ 'ਚ ਹੋਵੇ ਤੇ ਚਾਹੇ ਆਪਣੇ ਸਟੇਟ 'ਚ ਹੋਵੇ। 23 'ਚ ਵੀ ਇੱਥੇ ਇਦਾਂ ਚੱਲਿਆ ਸੀ ਕੰਮ, ਤੇ ਹੁਣ ਵੀ ਅਸੀਂ ਯਤਨ ਕਰਦੇ ਹਾਂ ਕਿ ਲੋਕਾਂ ਦੀ ਮੰਗ ਦੇ ਉੱਤੇ ਪੂਰਾ ਉਤਰੀਏ।
ਪ੍ਰਧਾਨ ਸਾਹਿਬ, ਇੱਕ ਲਾਸਟ ਕੁਐਸਚਨ ਆ ਕਿ ਲੋਕਾਂ ਦੇ ਵਿੱਚ ਚਰਚਾ ਬੜੀ ਬਣੀ ਹੋਈ ਹੈ ਕਿ ਸੁਖਬੀਰ ਬਾਦਲ SGPC ਦਾ ਪੈਸਾ ਕੈਸ਼ ਵੰਡ ਰਿਹਾ। ਕੀ SGPC cash ਪੈਸਾ ਰੁਪਇਆ ਦੇ ਸਕਦੀ ਜਾਂ ਨਹੀਂ ਦੇ ਸਕਦੀ? ਇਹ ਜਿਹੜਾ ਲੋਕਾਂ ਦੇ ਮਨ ਦੇ ਵਿੱਚ ਵਹਿਮ ਆ ਜਾਂ ਵਾਕਈ ਹੀ SGPC ਦਾ ਪੈਸਾ ਜਿਹੜਾ ਸੁਖਬੀਰ ਬਾਦਲ ਕੈਸ਼ ਵੰਡਣ ਡਿਆ ਲੋਕਾਂ ਦੇ ਵਿੱਚ?
ਆਹ ਤਿੰਨ ਤਾਂ ਮੇਰੇ ਨਾਲ ਮੈਂਬਰ ਖੜੇ ਆ, ਬੀਬੀ ਗੁਰਪ੍ਰੀਤ, ਜਰਨੈਲ ਸਿੰਘ ਡੋਗਰ ਵਾਲਾ, ਗੁਰਮੀਤ ਸਿੰਘ ਬਹੂ, ਇੱਕ ਸਾਬਕਾ ਸਕੱਤਰ ਮਹਿੰਦਰ ਸਿੰਘ ਖੜਾ, ਪਿਛਲੇ ਤੁਹਾਡੇ ਸਰਦਾਰ ਪ੍ਰਤਾਪ ਸਿੰਘ ਖੜਾ, ਆ ਮੈਨੇਜਰ ਬੇਰ ਸਾਹਿਬ ਦਾ ਖੜਾ। ਸ਼੍ਰੋਮਣੀ ਕਮੇਟੀ 'ਚ ਪਾਣੀ ਪੁਣ ਕੇ ਜਾਂਦਾ, ਇੱਥੇ ਇੱਕ ਇੱਕ ਚੀਜ਼ ਦਾ ਹਿਸਾਬ ਰੱਖਿਆ ਜਾਂਦਾ। ਪਹਿਲੀ ਗੱਲ ਤਾਂ ਇਹ ਕੂੜ ਪ੍ਰਚਾਰ ਜਿਹੜਾ, ਮੈਂ ਤੇ ਇਹਦਾ ਉੱਤਰ ਵੀ ਨਹੀਂ ਦੇਣਾ ਚਾਹੁੰਦਾ। ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਆ, ਉਹ ਮਾਇਆ ਆਪਣੇ ਤੌਰ ਤੇ ਵੰਡਦੇ ਆ ਅਕਾਲੀ ਦਲ ਦਾ, ਕਿਉਂਕਿ ਵੱਡਾ ਅਕਾਲੀ ਦਲ ਦਾ ਵੀ ਪ੍ਰਸਾਰਾ ਬਹੁਤ ਵੱਡਾ, ਹਲਕੇ 117 ਆ, ਫਿਰ ਕਿੱਡੇ ਉਹਨਾਂ ਦਾ ਆਪਣੇ ਸਾਰਾ ਤੰਤਰ ਮੰਤਰ। ਇਹ ਹੁਣ ਜੇ ਪ੍ਰਚਾਰ ਇਹ ਝੂਠ ਕੂੜ ਕਰੀ ਜਾਣਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਨਹੀਂ ਇਦਾਂ, ਇੱਥੇ ਨਗਦ ਪੈਸਾ ਕਦੇ ਵੀ ਨਹੀਂ ਨਿਕਲਿਆ, ਨਾ ਨਿਕਲਦਾ ਹੀ ਆ। ਇਹਦਾ ਇੱਕ ਪ੍ਰੋਸੈਸ ਆ, ਉਹ ਪ੍ਰੋਸੈਸ ਦੇ ਬਾਣੀ ਗੋਲਕਾਂ ਗਿਣੀਆਂ ਜਾਣੀਆਂ, ਕੈਮਰੇ ਲੱਗੇ ਹੋਆ, ਸਾਰਾ ਕੁਝ ਹੁੰਦਾ। ਪਰ ਜੇ ਕਿਸੇ ਨੂੰ ਐਵੇਂ ਉਦਾਂ ਕਹੀ ਜਾਣਾ, ਫਿਰ ਉਹ ਤਾਂ ਕਹਿ ਸਕਦੇ ਆ, ਪਰ ਚਲੋ ਮੈਂ ਬਾਹਲਾ ਨਹੀਂ ਇਹਨਾਂ ਦੇ ਇਸ ਪਾਸੇ ਨੂੰ ਜਾਣਾ ਚਾਹੁੰਦਾ। ਆਹ ਸਮਾਂ ਜਿਹੜਾ ਆ, ਇਹ ਸਮਾਂ ਇਸ ਲਈ
ਨਹੀਂ, ਇੱਕ ਮੁੱਖ ਮੰਤਰੀ ਬਿਆਨ ਦੇਵੇ, ਉਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ?
ਦੇਖੋ, ਮੈਂ ਕਹਿੰਦਾ ਮੁੱਖ ਮੰਤਰੀ ਹੋਵੇ ਚਾਹੇ ਕੋਈ ਹੋਰ ਹੋਵੇ, ਤੇ ਜੇ ਗਲਤ ਬਿਆਨ ਦੇਈ ਜਾਣੇ, ਕੋਈ ਗੱਲ ਗਲਤ ਕਰੀ ਜਾਣੀ, ਇਹ ਕੀ ਆ? ਇਹ ਆ ਵੀ ਜਿਹੜੇ ਬੰਦਾ ਦੂਆ ਕੰਮ ਕਰਦਾ ਹੋਵੇ ਨਾ, ਉਹਦੇ ਪੈਰਾਂ ਥੱਲੇ ਮੰਨ ਲਓ ਉਹਨੂੰ ਪੈਰ ਕਹਿ ਲਓ ਖਿੱਚਣ ਦੀ ਗੱਲ ਆ। ਤੇ ਇਹ ਗੁਰੂ ਸਾਹਿਬ ਕਿਰਪਾ ਕਰਨ, ਅਸੀਂ ਇਹਨਾਂ ਗੱਲਾਂ ਦਾ ਧਿਆਨ ਨਹੀਂ ਰੱਖਦੇ, ਅਸੀਂ ਤਾਂ ਲੋਕਾਂ ਦੇ ਨਾਲ ਆ, ਹੁਣ ਵੀ ਖੜੇ ਆ ਤੇ ਤੁਰੇ ਹੋ। ਤੇ ਸ਼੍ਰੋਮਣੀ ਅਕਾਲੀ ਦਲ ਆਪਣੇ ਤੌਰ ਤੇ ਵੀ ਮੇਰਾ ਖਿਆਲ ਆਪਣੇ ਕਿੰਨਾ ਅਚਾਰ ਤੁਹਾਨੂੰ ਦੇ ਕੇ ਗਿਆ ਜੀ ਉਦੋਂ, ਇਹਨਾਂ ਨੂੰ ਉਦਣ 200 ਕੁਆਂਟਲ।
ਹਾਂਜੀ, ਦੇ ਕੇ ਗਏ ਜੀ 200 ਪੰਡਾ। ਇਹਨਾਂ ਨੇ ਕਿਹਾ ਸੀ ਸਾਨੂੰ ਆਹ ਲੋੜ ਹੈ
ਤੇ ਇਸ ਕਰਕੇ ਅਸੀਂ ਸਾਰੇ ਕਾਰਜ ਜਿਹੜੇ ਆ ਉਹਨਾਂ ਦੇ ਵਿੱਚ ਆਪਣਾ ਵੱਧ ਚੜ੍ਹ ਕੇ ਯੋਗਦਾਨ ਪਾ ਰਹੇ ਹਾਂ।
ਡੀਜ਼ਲ ਦੀ ਤੁਸੀਂ ਕਹੀ ਆ ਉਹ।
ਅਸੀਂ ਗਿਣਤੀ ਮਿਣਤੀ ਨਹੀਂ ਕੋਈ ਦੱਸ ਸਕਦੇ ਕਿ ਕਿੰਨੀ ਕੁ ਸਾਨੂੰ ਇਮਦਾਦ ਦਿੱਤੀ ਜਾ ਰਹੀ ਆ। 20,000 ਲੀਟਰ ਅਸੀਂ ਆਖਿਆ ਸੀ ਤੇ 20 ਤੋਂ ਵੀ ਉਹ ਆਂਦੇ ਜਿੰਨਾ ਤੁਸੀਂ ਕਹੋ ਉਦੋਂ ਵੀ ਵੱਧ ਕਰ ਦਿਆਂਗੇ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਗੁਰਦੁਆਰਾ ਸ਼੍ਰੋਮਣੀ ਪ੍ਰਬੰਧਕ ਕਮੇਟੀ, ਤੇ ਉਹਨਾਂ ਦੀ ਸਮੁੱਚੀ ਟੀਮ, ਜਿੰਨੇ ਵੀ ਸਾਡੇ ਮੈਂਬਰ ਸਾਹਿਬਾਨ ਆ, ਬੀਬੀ ਗੁਰਪ੍ਰੀਤ ਰੋਹੀ, ਜਰਨੈਲ ਸਿੰਘ ਜੀ ਡੋਗਰਾਵਾਲਾ, ਗੁਰਮੀਤ ਸਿੰਘ ਜੀ ਬੂ, ਜਨਰਲ ਸਕੱਤਰ ਸਰਦਾਰ ਪ੍ਰਤਾਪ ਸਿੰਘ ਜੀ, ਅਵਤਾਰ ਸਿੰਘ ਜੀ ਮੈਨੇਜਰ, ਸਾਰੀ ਸਮੁੱਚੀ ਟੀਮ ਦਾ, ਜਿੰਨੇ ਵੀ ਸ਼੍ਰੋਮਣੀ ਪ੍ਰਬੰਧਕ ਕਮੇਟੀ ਨਾਲ ਸੰਬੰਧਿਤ ਆ, ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਅਸੀਂ ਜੀਓ ਆਇਆਂ, ਜੀਓ ਆਇਆਂ, ਜੀਓ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
kapurthala ਤੋਂ ਕੈਮਰਾਮੈਨ ਚੰਨੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.